Punjab 78 TV ਦੇ ਸਾਰੇ ਸਰੋਤਿਆਂ ਨੂੰ ਰੋਟਰੀ ਕਲੱਬ ਬੰਗਾ ਗਰੀਨ ਦੀ ਟੀਮ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਇਹ ਬਿਕਰਮਜੀਤ ਪਿੰਡ ਸੱਲ ਕਲਾਂ ਤੋਂ, ਜਿਹੜਾ ਪਿਛਲੇ 2 ਸਾਲ ਤੋਂ ਮਤਲਬ ਗੋਡੇ ਦੀ ਚਪਣੀ ਜਿਹੜੀ ਚਾਰ ਜਗ੍ਹਾ ਤੋਂ ਉਹਦੀ ਫ੍ਰੈਕਚਰ ਹੋਈ ਸੀਗੀ, ਉਹਦੇ ਸੰਬੰਧ ਦੇ ਵਿੱਚ 2 ਸਾਲ ਤੋਂ ਮੰਜੇ ਤੇ ਪਿਆ ਸੀ। ਇਸ ਦੀ ਜਿਹੜੀ ਆਸ ਦੀ ਕਿਰਨ ਬੁਝੀ ਪਈ ਸੀਗੀ। ਇਸ ਨੂੰ ਲੱਗਦਾ ਸੀ ਕਿ ਮੈਂ ਮੁੜ ਕੇ ਨਾਰਮਲ ਜ਼ਿੰਦਗੀ 'ਚ ਨਹੀਂ ਆ ਸਕਦਾ। ਇਸ ਨੇ ਆਸ ਜਿਹੜੀ ਢਹਿ ਢੇਰੀ ਕਰ ਦਿੱਤੀ ਸੀ। ਇਹਦੀ ਜਿਹੜੀ ਦਰਖਾਸਤ ਜਿਹੜੀ ਆ, ਇਹਦੀ ਆਵਾਜ਼ ਜਿਹੜੀ ਸਾਡੇ ਰੋਟਰੀ ਕਲੱਬ ਬੰਗਾ ਗਰੀਨ ਦੀ ਕੋਲ ਪਹੁੰਚੀ ਤੇ ਉਹ ਤੋਂ ਬਾਅਦ ਸਾਡੇ ਕਲੱਬ ਦੀ ਸਮੁੱਚੀ ਟੀਮ ਨੇ ਮਾਨਯੋਗ ਸ਼ਮਿੰਦਰ ਸਿੰਘ ਗਾਚਾ, ਜਿਹੜੇ ਪ੍ਰੋਜੈਕਟ ਚੇਅਰਮੈਨ ਨੇ, ਇਸ ਪਿੰਡ ਦੇ ਜੰਮਪਲ ਨੇ, ਉਹਨਾਂ ਨੇ ਜਾ ਕੇ ਅਸੀਂ ਮੌਕੇ ਤੇ ਜਾਇਜ਼ਾ ਲਿਆ ਤੇ ਜਾਇਜ਼ਾ ਲੈਣ ਤੋਂ ਬਾਅਦ ਇਹ ਫੈਸਲਾ ਲਿਆ ਕਿ ਇਹ ਜਿਹੜਾ ਨੌਜਵਾਨ ਆ, ਇਹਨੂੰ ਮਤਲਬ ਇਹ ਆ ਵੀ ਬਿਲਕੁਲ ਤੰਦਰੁਸਤ ਕਰਨਾ, ਇਹਦੇ ਆਪਰੇਸ਼ਨ ਕਰਾਉਣ ਤੇ ਜੋ ਵੀ ਖਰਚਾ ਆਉਂਦਾ ਉਹ ਅਸੀਂ ਕਰਾ ਕੇ ਇਹਨੂੰ ਇੱਕ ਨਾਰਮਲ ਲਾਈਫ ਦੇ ਵਿੱਚ ਲਿਆਉਣਾ। ਤੇ ਉਹਦੇ ਸੰਬੰਧ ਦੇ ਵਿੱਚ ਅਸੀਂ ਨਵਾਂਸ਼ਹਿਰ ਜ਼ਿਲ੍ਹੇ ਦੇ ਵਿੱਚ ਜਿਹੜੇ ਵੀ ਹੱਡੀਆਂ ਦੇ ਮਾਹਰ ਡਾਕਟਰ ਆ, ਉਹਨਾਂ ਸਾਰਿਆਂ ਨਾਲ ਸਲਾਹ ਮਸ਼ਵਰਾ ਕਰਨ ਤੋਂ ਬਾਅਦ ਇਹਦਾ ਜਿਹੜਾ ਆਪਰੇਸ਼ਨ ਆ, ਉਹ ਗੁਰਦੇਵ ਹਸਪੀਟਲ ਬੰਗਾ ਦੇ ਵਿੱਚ ਡਾਕਟਰ ਹਰਮਿੰਦਰ ਸਿੰਘ ਦੀ ਰਹਿਨੁਮਾਈ ਥੱਲੇ ਕਰਾਇਆ, ਜਿਹੜਾ ਆਪਰੇਸ਼ਨ ਬਹੁਤ ਹੀ ਸਫਲ ਰਿਹਾ ਤੇ ਮੁੰਡਾ ਹੁਣ ਨਾਰਮਲ ਜਿਹੜਾ ਹੈ, ਅਜੇ ਵਾਕਰ ਦੀ ਸਹਾਇਤਾ ਨਾਲ ਤੁਰਦਾ ਤੇ ਡਾਕਟਰ ਸਾਹਿਬ ਨੇ ਬੜੀ ਵਿਸ਼ਵਾਸ ਦਿੱਤਾ ਕਿ 10-15 ਦਿਨ ਬਾਅਦ ਇਹ ਮਤਲਬ ਖੁਦ ਆਪਣੇ ਆਪ ਤੁਰੇਗਾ, ਇਹਨੂੰ ਕਿਸੇ ਹੈਲਪ ਦੀ ਲੋੜ ਨਹੀਂ। ਜਿੱਥੇ ਬਹੁਤ ਇਲਾਕਾ ਨਿਵਾਸੀਆਂ ਨੇ, ਮਨਜਿੰਦਰ ਭਾਜੀ, ਮੈਂ ਤੁਹਾਡਾ ਧੰਨਵਾਦ ਕਰਦਾ ਕਿ ਜਦੋਂ ਅਸੀਂ ਇਸ ਮੁਹਿੰਮ ਨੂੰ ਸ਼ੁਰੂਆਤ ਕੀਤਾ, ਉਦੋਂ ਵੀ ਤੁਸੀਂ ਸਾਨੂੰ ਪੂਰਨ ਸਹਿਯੋਗ ਦਿੱਤਾ। ਤੁਹਾਡੇ ਸਹਿਯੋਗ ਦਾ ਸਦਕਾ ਜਿੱਥੇ ਇਲਾਕਾ ਨਿਵਾਸੀਆਂ ਦੀਆਂ ਅਸੀਸਾਂ ਤੇ ਪਿਆਰ ਸਾਨੂੰ ਇਸ ਮੁੰਡੇ ਨੂੰ ਰੱਜ ਕੇ ਮਿਲਿਆ, ਉੱਥੇ ਕੁਝ ਦਾਨੀ ਸੱਜਣ ਨੇ ਮਾਲੀ ਸਹਾਇਤਾ ਵੀ ਕੀਤੀ। ਇਹਦੇ ਵਿੱਚ ਸਰਦਾਰ ਮਹਿੰਦਰ ਸਿੰਘ ਗਾਚਾ ਸੱਲ ਕਲਾਂ ਤੋਂ, ਸਰਦਾਰ ਸੁਖਦੇਵ ਸਿੰਘ ਗਾਚਾ ਸੱਲ ਕਲਾਂ ਤੋਂ, ਈਸਾ ਸਿੰਘ ਲਹਿਲ ਜਿਹੜੇ ਆ ਮਹਿਰੋਂਪੁਰ ਤੋਂ, ਤੇ ਉਹਨਾਂ ਨੇ ਮਾਲੀ ਸਹਾਇਤਾ ਵੀ ਕੀਤੀ ਆ, ਜਿਹਦਾ ਨਤੀਜਾ ਇਹ ਹੋਇਆ ਕਿ ਮੁੰਡੇ ਦਾ ਸਫਲ ਆਪਰੇਸ਼ਨ ਕਰਾਉਣ 'ਚ ਵੀ ਅਸੀਂ ਸਫਲ ਹੋਏ ਆ। ਤੇ ਨਾਲ ਦੀ ਨਾਲ ਮੈਂ ਇਹਦੀ ਮੁੰਡੇ ਦੀ ਮਾਂ ਤੇ ਮਾਂ ਪੁੱਤ ਰਹਿੰਦੇ ਨੇ, ਉਦੋਂ ਮੈਂ ਇਹਨਾਂ ਨੂੰ ਆਸ਼ਵਾਸਨ ਦੇ ਕੇ ਆਇਆ ਸੀ। ਮੈਂ ਕਿਹਾ ਜਿਹੜੀ ਗੱਲ ਹੈ ਇੱਥੇ ਸਮਾਪਤ ਨਹੀਂ ਹੋਏਗੀ। ਉਹ ਤੋਂ ਬਾਅਦ ਠੀਕ ਆ, ਤੂੰ ਮਤਲਬ ਇਹ ਆ ਕਿ ਜਿਹੜੀ ਪਹਿਲਾਂ ਤਾਜ ਤੂੰ ਲਾਈਫ ਜਿਹੜੀ ਆ ਤੂੰ ਮਜ਼ਦੂਰੀ ਨਹੀਂ ਕਰ ਸਕਦਾ, ਤੂੰ ਕੋਈ ਆਪਣੀ ਰੇਹੜੀ ਰੂਹੜੀ ਲਾਉਣ ਦਾ ਪ੍ਰਬੰਧ ਕਰ, ਤੂੰ ਸੋਚ ਕੀ ਕਰ ਸਕਦਾ ਤੇ ਕੋਈ ਬੈਠ ਕੇ ਜਿਹੜਾ ਕੰਮ ਤੂੰ ਕਰ ਸਕਦਾ, ਉਹਦੇ ਵਿੱਚ ਵੀ ਅਸੀਂ ਟੀਮ ਵੱਲੋਂ ਇਹਦੀ ਮਾਲੀ ਮਦਦ ਕਰਕੇ ਇਹਨੂੰ ਇੱਕ ਰੁਜ਼ਗਾਰ ਦਾ ਹਾਣ ਬਣਾਉਣਾ। ਤੇ ਇਹ ਮਤਲਬ ਇਹ ਆ ਵੀ ਕਿਸੇ ਦੇ ਹੱਥਾਂ ਵੱਲ ਨਾ ਦੇਖੇ, ਆਪਣਾ ਕਮਾਵੇ ਤੇ ਆਪਣਾ ਖਾਵੇ। ਬਾਕੀ ਇਸ ਪਰਿਵਾਰ ਦੇ ਲਈ ਅਸੀਂ ਗੁਰੂ ਦੀ ਰਸੋਈ ਨਵਾਂ ਸ਼ਹਿਰ ਬੇਨਤੀ ਕੀਤੀ ਸੀਗੀ, ਉਹਨਾਂ ਨੇ ਦੋ ਟਾਈਮ ਦਾ ਖਾਣਾ ਤੇ ਇਹਨਾਂ ਨੂੰ, ਇਹਦੀ ਮਾਤਾ ਨੂੰ ਤੇ ਇਹਨੂੰ ਰੋਜ਼ਾਨਾ ਜਿਹੜਾ ਉਹ ਨਿਰੰਤਰ ਆ ਰਿਹਾ। ਉਸ ਦੇ ਨਾਲ ਇਹਨਾਂ ਦੀ ਰੋਟੀ ਪਾਣੀ ਦਾ ਪ੍ਰਬੰਧ ਆ। ਲੇਕਿਨ ਉਸ ਤੋਂ ਬਾਅਦ ਗੱਲ ਹੋਰ ਵੀ ਬੜੀਆਂ ਲੋੜਾਂ ਹੁੰਦੀਆਂ ਜ਼ਿੰਦਗੀ ਦੇ ਵਿੱਚ, ਉਹ ਲੋੜਾਂ ਪੂਰੀਆਂ ਕਰਨ ਨੂੰ ਅਸੀਂ ਇਸ ਨੂੰ ਰੁਜ਼ਗਾਰ ਦਾ ਹਾਣੀ ਬਣਾਉਣਾ। ਤੇ ਉਹਦੇ ਲਈ ਮੈਂ ਇਹਨੂੰ ਪਹਿਲਾਂ ਵੀ ਕਿਹਾ ਸੀ, ਅੱਜ ਤੁਹਾਡੇ ਮਾਧਿਅਮ ਰਾਹੀਂ ਕਹਿਣਾ, ਇਹ ਸੋਚੇ ਵੀ ਮੈਂ ਕੀ ਕੁਛ ਕਰ ਸਕਦਾ, ਜਿਹੜਾ ਕੋਈ ਬੈਠ ਕੇ ਕੰਮ ਕਰ ਸਕਦਾ, ਉਹਦੇ ਤੇ ਜਿੰਨਾ ਵੀ ਖਰਚਾ ਆਉਂਦਾ, 20, 50, 60, 70 ਜੋ ਵੀ ਹੋਇਆ, ਉਹ ਅਸੀਂ ਕਲਾ ਕਰਕੇ ਤੇ ਇਹਦੇ ਲਈ ਮਤਲਬ ਇਹ ਆ ਵੀ ਇਹਨੂੰ ਰੋਜ਼ਾਨਾ ਜਿਹੜੀ ਉਹ ਜ਼ਿੰਦਗੀ, ਜਿਹੜੀ ਮਾਨ ਸਨਮਾਨ ਦੀ ਜਿਹੜੀ ਜ਼ਿੰਦਗੀ ਉਹ ਜੀਵੇ, ਸਾਡੀ ਇਹੀ ਆਸ ਵੀ ਆ ਤੇ ਅਰਦਾਸ ਵੀ ਆ ਤੇ ਅਸੀਂ ਪੂਰਨ ਉਹਦੇ ਲਈ ਸਹਿਯੋਗੀ ਬਣਾਂਗੇ। ਇਹਦੇ ਲਈ ਸਾਡੇ ਰਣਜੀਤ ਸਿੰਘ ਬਨੋਲਾ ਭਾਜੀ ਇੰਗਲੈਂਡ ਤੋਂ, ਇਹਨਾਂ ਨੇ ਤਾਂ ਮਾਲੀ ਮਦਦ ਦੇ ਵੀ ਸਾਨੂੰ ਬੜੀ ਆਫਰ ਕੀਤੀ ਆ। ਅਗਰ ਲੋੜ ਪਈ ਤਾਂ ਇਹਨਾਂ ਨੂੰ ਵੀ ਬੇਨਤੀ ਕਰਾਂਗੇ। ਨਾਲ ਸਾਡੇ ਜੀਵਨ ਕੌਸ਼ਲ ਜੀ, ਜਦੋਂ ਪਹਿਲੇ ਦਿਨ ਤੁਹਾਡੇ ਨਾਲ ਗਏ, ਬੜੇ ਜਜ਼ਬਾਤੀ ਹੋ ਗਏ ਸੀ। ਇਹਨਾਂ ਨੇ ਪਰਸ ਨੂੰ ਹੱਥ ਪਾਇਆ, ਕਹਿੰਦਾ, "ਯਾਰ, ਮੈਂ ਕੁਛ ਨਾ ਕੁਛ ਦੇ ਕੇ ਜਾਣਾ।" ਤੇ ਮੈਂ ਅਜੇ ਕਿਹਾ, ਮੈਂ ਕਿਹਾ, ਆਪਰੇਸ਼ਨ ਦੇ ਵਿੱਚ ਖਰਚਾ ਨਾ ਕਰਾਂ। ਕਹਿੰਦੇ, "ਨਹੀਂ ਭਾਜੀ, ਉਦੋਂ ਵੀ ਦੇਖਾਂਗੇ।" ਔਰ ਮਾਸਟਰ ਸ਼ੰਕਰ ਜੀ, ਲੈਕਚਰਰ ਤੁਹਾਡੇ ਭਾਜੀ, ਜਿਹੜੇ ਹੁਣੇ ਤਾਜ਼ੇ ਰਿਟਾਇਰ ਹੋਏ, ਜਿਹੜੇ ਸਮਾਜ ਸੇਵਾ ਦੇ ਵਿੱਚ ਇੱਕ ਆਪਣੇ ਆਪ 'ਚ ਐਗਜ਼ਾਮਪਲ ਆ, ਜਿੱਥੇ ਵੀ ਕਿਤੇ ਕੋਈ ਡਿਊਟੀ ਕਰਦਾ ਹੁੰਦਾ, ਉੱਥੇ ਮਤਲਬ ਇਹ ਆ, ਇਹ ਪਹੁੰਚ ਕਰਦੇ ਆ। ਇੱਕ ਬਹੁਤ ਵੱਡੀ ਸੰਸਥਾ, ਇਹ ਵੀ ਅੱਜ ਸਾਡੇ ਨਾਲ ਸਬੱਬ ਨਾਲ ਜੁੜੇ ਆ। ਤੇ ਬਾਕੀ ਸੱਲਾ ਨਿਵਾਸੀ ਵੀ ਆ। ਮੇਰਾ ਮਤਲਬ ਇਹ ਆ ਵੀ ਸਾਡੀ ਕਮਿਟਮੈਂਟ ਆ, ਮਤਲਬ ਸਾਡੇ ਸਮੁੰਦਰ ਸਿੰਘ ਗਾਟਿਆ ਜਿਹੜੇ ਅੱਜ ਕੱਲ੍ਹ ਇੰਗਲੈਂਡ ਦੇ ਵਿੱਚ ਆ, ਉਹ ਰੋਜ਼ ਇਹੀ ਪੁੱਛਦੇ ਆ ਵੀ ਵਿੱਕੀ ਦਾ ਕੀ ਹਾਲ ਆ, ਵਿੱਕੀ ਦੇ ਇਲਾਜ ਦੇ ਵਿੱਚ ਵਿੱਕੀ ਦਾ ਕੋਈ ਕਸਰ ਨਹੀਂ ਰਹਿਣੀ ਚਾਹੀਦੀ। ਮੈਂ ਬੜਾ ਡਾਕਟਰ ਸਾਹਿਬ ਦਾ ਧੰਨਵਾਦੀ ਹਾਂ, ਹਰਮਿੰਦਰ ਸਿੰਘ ਦਾ, ਕਿ ਜਿਹੜਾ ਕੰਮ ਜਿਹੜਾ ਲੱਖ ਰੁਪਏ 'ਚ ਹੋਣਾ ਸੀ, ਉਹ ਉਹਨਾਂ ਨੇ ਹਜ਼ਾਰਾਂ 'ਚ ਕਨਵਰਟ ਕਰ ਦਿੱਤਾ। ਚੰਗੇ ਅਸੀਂ ਕੋਈ ਉਹਦਾ ਵੀ ਕਾਰਜ ਨੂੰ ਮਤਲਬ ਕਰਿਆ, ਉਹਨੂੰ ਕਦੀ ਅਧੂਰਾ ਨਹੀਂ ਛੱਡਿਆ। ਸਾਨੂੰ ਬੜੀ ਇਸ ਗੱਲ ਦੀ ਖੁਸ਼ੀ ਹੋਊਗੀ ਜਦੋਂ ਇਹ ਘਰ 500-700 ਰੁਪਏ ਕਮਾ ਕੇ ਖਾਣੇ ਲੱਗੇਗਾ। ਤੇ ਉਹਦੇ ਲਈ ਅਸੀਂ ਪੂਰਨ ਤੌਰ ਤੇ ਇਹਨੂੰ ਨਾ ਮਤਲਬ ਸਹਿਯੋਗ ਬਣਾਂਗੇ ਤੇ ਨਾਲ ਗਾਈਡ ਵੀ ਕਰਾਂਗੇ। ਤੇ ਜਿਹੜੀ ਉਹ ਸਟਾਰਟਿੰਗ ਹੋਏਗੀ, ਜੋ ਵੀ ਇਹਦੇ ਤੇ ਕੋਈ ਇਹਨੇ ਸਾਜ਼ ਕਰਨਾ, ਕੋਈ ਆਰਟੀਫੀਸ਼ੀਅਲ ਟਵਾਈ ਵੇਚਣਾ, ਕੋਈ ਮਨਿਆਰੀ ਦਾ ਸਮਾਨ ਵੇਚਣਾ, ਕੋਈ ਸਬਜ਼ੀ ਦੀ ਰੇਹੜੀ ਲਾਉਣੀ ਆ, ਉਹਦੇ ਤੇ ਜੋ ਵੀ 25, 30, 50, 60, 70, ਮੈਂ ਤਾਂ ਤੁਹਾਨੂੰ ਅੱਜ ਵੀ ਕਹਿ ਰਿਹਾ ਤੇ ਉਹਦੀ ਕੋਈ ਲਿਮਟ ਨਹੀਂ ਹੈਗੀ, ਉਹ ਅਸੀਂ ਪਹਿਲਾਂ ਖਰੀਦ ਕੇ ਲਾਂਗੇ। ਇਹ ਕਹਿੰਦਾ ਵੀ ਇਹ ਹਰ ਇੱਕ ਪ੍ਰਾਣੀ ਨੂੰ ਆਪਣੇ ਨਿੱਜੀ ਮਫਾਦਾਂ ਤੋਂ ਉੱਪਰ ਉੱਠ ਕੇ ਸਾਂਝ ਦੇ ਘੇਰੇ ਚ ਆ ਕੇ ਸਮਾਜ ਦੇ ਲਈ ਕੁਛ ਨਾ ਕੁਛ ਕਰਨਾ ਚਾਹੀਦਾ।
ਸਰਦਾਰ ਦਿਲਬਾਗ ਸਿੰਘ ਬਾਗੀ ਸਾਹਿਬ ਜੀ, ਇਹ ਸਮਾਜ ਸੇਵਾ ਦੇ ਵਿੱਚ ਇੱਕ ਬਹੁਤ ਪੁਰਾਣਾ ਨਾਮ ਹੈ ਜੀ। ਤੇ ਆਲੇ ਦੁਆਲੇ ਦੇ ਸਾਰੇ ਖੇਤਰ ਦੇ ਵਿੱਚ ਜਿੱਥੇ ਵੀ ਕੋਈ ਇਹਨਾਂ ਨੂੰ ਲੋੜਵੰਦ ਜਾਂ ਕੋਈ ਦੁਖੀ ਹਿਰਦਾ ਦਿਸਦਾ ਜੀ, ਹਰੇਕ ਦੀ ਮਦਦ ਕਰਦੇ ਨੇ। ਬਲੱਡ ਡੋਨੇਸ਼ਨ ਦੇ ਵਿੱਚ ਵੀ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਆ। ਆਲੇ ਦੁਆਲੇ ਦੇ ਸਾਡੇ ਇਲਾਕੇ ਦੇ ਲਈ ਵਰਦਾਨ ਨੇ। ਤੇ ਇਸ ਨੌਜਵਾਨ ਦਾ ਜਿਹੜਾ ਸੱਲਾ ਤੋਂ ਨੇ ਜੀ, ਮੈਂ ਇਹਨਾਂ ਨੂੰ ਹੁਣੇ ਮਿਲਿਆ, ਉਹਦਾ ਮੀਡੀਆ ਦੇ ਜ਼ਰੀਏ ਮੈਂ ਬਾਗੀ ਸਾਹਿਬ ਦੀਆਂ ਉਹ ਕਾਰਵਾਈਆਂ ਦੇਖੀਆਂ ਮੈਂ। ਤੇ ਇਹਨਾਂ ਦਾ ਇੱਕ ਬਹੁਤ ਵੱਡਾ ਉਪਰਾਲਾ ਹੈ ਜੀ।
ਕਿੱਦਾਂ ਮਹਿਸੂਸ ਕਰ ਰਹੇ ਹੋ?
ਵਧੀਆ ਜੀ, ਵਧੀਆ, ਕੰਮ ਵਧੀਆ, ਬਹੁਤ ਵਧੀਆ ਕੀਤਾ ਜੀ। ਹੁਣ ਠੀਕ ਹੋ ਜਾਣਾ ਜੀ, ਕੋਈ ਆਪਣਾ ਕੰਮ ਕੁਮ ਦੇਖਾਂਗੇ, ਹੋਰ ਮਹੀਨੇ ਤੱਕ ਹੋ ਜਾਵਾਂਗੇ, ਆਪਣੇ ਘਰੇ ਰੋਟੀ ਖਾਣ ਜੋਗਾ ਹੋ ਜਾਵਾਂਗੇ। ਇਹਨਾਂ ਦਾ ਬਹੁਤ ਧੰਨਵਾਦ ਹੈ।
ਕਿੰਨਾ ਕੁ ਸਮਾਂ ਤੁਸੀਂ ਮੰਜੇ ਤੇ ਰਹੇ ਹੋ?
ਮੰਜੇ ਤੇ ਮੈਂ 2 ਸਾਲ ਹੋ ਗਏ ਜੀ ਮੈਨੂੰ।
ਕੋਈ ਆਸ ਸੀਗੀ ਤੁਹਾਨੂੰ ਕਿ
ਨਹੀਂ ਜੀ, ਇਹ ਨਹੀਂ, ਕੋਈ ਆਸ ਨਹੀਂ ਸੀਗੀ। ਤੇ ਇਹਨਾਂ ਵੀ ਬੇਦਖਲ ਜਿਹਾ ਕੀਤਾ ਹੈ ਜੀ, ਘਰ ਲੜਾਈ ਲੜੂਈ ਰੱਖਦਾ ਜੀ, ਉਹਦੇ ਕਰਕੇ ਇਹਨਾਂ ਨੂੰ ਕਿਹਾ ਸੀ।
ਭਵਿੱਖ ਦੇ ਵਿੱਚ ਹੋਰ ਕੀ ਕਰਨ ਦੀ ਸੋਚਦੇ ਹੋ? ਆਉਣ ਵਾਲੇ ਸਮੇਂ 'ਚ ਕੀ ਕਰੋਗੇ?
ਅੱਗੇ ਕੋਈ ਕੰਮ ਸੋਚ ਕੇ ਦੇਖਾਂਗੇ ਕਿ ਪਹਿਲਾਂ ਮੈਂ ਲੇਬਰੀ ਕਰਦਾ ਸੀਗਾ ਜੀ।
ਪਹਿਲਾਂ ਕੀ ਕਰ ਰਹੇ ਸੀ?
ਅਸੀਂ ਸਾਰੇ ਹੀ ਰੋਟਰੀ ਕਲੱਬ ਬੰਗਾ ਗਰੀਨ ਦੇ ਮੈਂਬਰ ਸਾਰੇ ਔਰ ਸਾਡੇ ਪ੍ਰਧਾਨ ਦਿਲਬਾਗ ਜੀ ਔਰ ਸਾਡੇ ਵੱਡੇ ਭਾਈ ਸਾਹਿਬ ਸੁਮਿੰਦਰ ਸਿੰਘ ਗਰਚਾ ਜੀ, ਜਿਹੜੇ ਕਿ ਇਹਨਾਂ ਦੇ ਪਿੰਡ ਦੀ ਜੰਮਪਲ ਹੈ, ਉਹਨਾਂ ਸਾਰਿਆਂ ਦੇ ਸਹਿਯੋਗ ਨਾਲ ਇਹ ਬਹੁਤ ਵੱਡਾ ਕੰਮ ਹੋਇਆ, ਜਿਹਨੂੰ ਅਸੀਂ ਇਹਨਾਂ ਦੀ ਜ਼ਿੰਦਗੀ 'ਚ ਇੱਕ ਨਵਾਂ, ਸਮਝੋ, ਨਵਾਂ ਮੋੜ ਆ ਗਿਆ। ਅਸੀਂ ਜਦੋਂ ਪਹਿਲੀ ਵਾਰੀ ਦੇਖਣ ਗਏ ਸੀ ਨਾ, ਤੁਸੀਂ ਸਾਡੇ ਨਾਲ ਸੀ, ਉਦੋਂ ਇਹ ਬੈੱਡ ਤੋਂ ਵੀ ਨਹੀਂ ਟੁਰ ਸਕਦੇ, ਅੱਜ ਇਹ ਖੜੇ ਹੋਏ ਆ ਸਾਡੇ ਕੋਲ, 10 ਮਿੰਟ ਹੋ ਗਏ ਇਹਨਾਂ ਨੂੰ। ਇਹ ਸਾਰਾ ਹੀ ਬਾਗੀ ਸਾਹਿਬ ਨੇ ਬਹੁਤ ਜੀ ਜਾਨ ਨਾਲ ਕੋਸ਼ਿਸ਼ ਕੀਤੀ ਹੈ। ਇੰਨੀ ਵਾਰੀ ਮੇਰੇ ਪਿੰਡ ਗਏ, ਡਿਫਰੈਂਟ ਹਸਪਤਾਲਾਂ ਨੂੰ ਮਿਲੇ ਔਰ ਜਿੱਥੇ ਵੀ ਮਤਲਬ ਬਹੁਤ ਵਧੀਆ ਇਲਾਜ ਔਰ ਘੱਟ ਰੇਟ ਤੇ ਹੋਇਆ, ਉੱਥੇ ਇਹਨਾਂ ਕਰਵਾਇਆ। ਇਸ ਲਈ ਬਾਗੀ ਸਾਹਿਬ ਦਾ ਵੀ ਔਰ ਗਰਚਾ ਸਾਹਿਬ ਦਾ ਵੀ ਬਹੁਤ ਧੰਨਵਾਦ ਔਰ ਸਾਡੇ ਸਾਰੇ ਕਲੱਬ ਮੈਂਬਰ ਦਾ ਬਹੁਤ ਬਹੁਤ thanks.